ਇਹ ਆ ਜੀ ਸਾਡੇ ਕਲਸੀਆਂ ਖੁਰਦ ਪਿੰਡ ਦਾ ਗੁਰਦੁਆਰਾ ਬਾਬਾ ਹਜ਼ਾਰਾ ਸਿੰਘ ਜੀ। ਸਾਡੇ ਬਾਪੂ ਜੀ ਹੋਏ ਜੀ ਬਾਪੂ ਹਜ਼ਾਰਾ ਸਿੰਘ। ਤੇ ਬਾਪੂ ਕੱਲੀ ਦਾ ਨਾਂ ਨਹੀਂ ਚੱਲਦਾ, ਤਾਈ ਸੇਵਾ ਕੌਰ ਵੀ ਨਾਲ ਸੀ। ਬਾਬਾ ਹਜ਼ਾਰਾ ਸਿੰਘ ਦਾ ਹੀ ਗੁਰਦੁਆਰਾ ਕਹਿ ਦਿੰਦੇ ਸਾਰੇ, ਤਾਈ ਸੇਵਾ ਕੌਰ ਨੂੰ ਯਾਦ ਨਹੀਂ ਕਰਦੇ। ਉਹਨੂੰ ਮੈਂ ਤਾਈ ਆਂਹਦੇ ਸਾਰੇ ਪਿੰਡ 'ਚ। ਬਹੁਤ ਵਧੀਆ ਸੁਭਾਅ ਤਾਈ ਸੇਵਾ ਕੌਰ ਦਾ ਤੇ ਬਾਪੂ ਹਜ਼ਾਰਾ ਸਿੰਘ ਜੀ ਦਾ। ਤੇ ਬਹੁਤ ਹੀ ਮਤਲਬ ਕਹਿ ਲਓ ਕਿ ਬੱਚਾ ਨਹੀਂ ਹੋਇਆ ਉਹਨਾਂ ਦੇ ਕੋਈ, ਤੇ ਉਹਨਾਂ ਨੇ ਫਿਰ ਆਪਣੀ ਆਹ ਜਿਹੜੀ ਜ਼ਮੀਨ ਆ 5.5 ਕਿੱਲੇ, ਝੋਟੇ ਦੇ ਸਿਰ ਵਰਗੀ, ਕੀ ਕਹਿੰਦੇ ਹੁੰਦੇ, ਝੋਟੇ ਦੇ ਸਿਰ ਵਰਗੀ, ਝੋਟੇ ਦੇ ਸਿਰ ਵਰਗੀ ਜ਼ਮੀਨ ਆ, 5.5 ਕਿੱਲੇ ਗੁਰਦੁਆਰੇ ਦੇ ਨਾਂ ਕਰਕੇ ਇਸ ਦੁਨੀਆ ਤੋਂ ਰੁਖਸਤ ਹੋ ਗਏ, ਸਵਰਗਵਾਸ ਹੋ ਗਏ ਜੀ, ਸਵਰਗਵਾਸ ਹੋ ਗਏ। ਇਹ ਪੈਲੀ ਵੀ ਅਸੀਂ ਠੇਕੇ ਤੇ ਲੈਂਦੇ ਰਹੇ ਆਂ। ਅੱਜ ਕੱਲ੍ਹ ਇਹਦੀ ਬੋਲੀ ਚੱਲ ਰਹੀ ਆ, ਬੋਲੀ ਹੋ ਰਹੀ ਆ, ਬੋਲੀ ਨਾਲ ਜਾ ਰਹੀ ਪੈਲੀ। ਬੜੀ ਮਹਿੰਗੀ ਪੈਲੀ ਜਾਂਦੀ ਹੈ ਜੀ ਇਹ। ਤੇ ਇਹ ਤੋਂ ਵੀ ਮਹਿੰਗੀ ਪੈਲੀ ਉਹ ਆ ਜਿਹੜੀ ਪਿੰਡ ਦੀ ਰੱਖ ਵਾਲੀ, ਵੱਡੇ ਆਪਣੇ ਗੁਰਦੁਆਰਾ ਬਾਬਾ ਦਸੰਦਾ ਸਿੰਘ ਜੀ ਦੇ ਨਾਂ ਤੇ। ਇਹਦੇ ਨਾਲੋਂ ਵੀ ਮਹਿੰਗੀ ਜਾਂਦੀ ਹੁੰਦੀ ਸੀ ਤੇ ਹੁਣ ਤੇ ਬਰਾਬਰ ਹੀ ਆਉਂਦੀਆਂ ਸ਼ਾਇਦ, ਇੱਕੋ ਜਿਹੀ ਹੋ ਗਈਆਂ ਜ਼ਮੀਨਾਂ ਇੱਥੇ। ਤੇ ਇਹ ਗੁਰਦੁਆਰਾ ਸਾਹਿਬਾਨ ਬਣਿਆ ਜੀ ਸਾਡੇ ਕਲਸੀਆਂ ਖੁਰਦ 'ਚ, ਪਿੰਡ ਦੀ ਐਂਟਰੀ ਤੋਂ ਪਹਿਲਾਂ ਹੀ। ਤੇ ਬਾਕੀ ਕਾਫੀ ਹੋ ਗਿਆ ਸੁਧਾਰ, ਉਦੋਂ ਛੋਟਾ ਜਿਹਾ ਇੱਕ ਕਮਰਾ ਹੁੰਦਾ ਸੀ, ਹੁਣ ਤੇ ਚਲੋ ਸਭ ਕੁਛ ਹੀ ਵਧੀਆ ਕਰਤਾ। ਇੱਧਰ ਬਾਥਰੂਮ ਵਗੈਰਾ ਬਣਾਤੇ ਆ। ਤੇ ਅੱਛਾ, ਆਹ ਪਿੱਛੇ ਵੀ, ਅੱਛਾ, ਉਦੋਂ ਆਹ ਗੁਰਦੁਆਰਾ, ਅੱਛਾ, ਠੀਕ ਠੀਕ ਠੀਕ, ਆਹ ਕਮਰਾ ਹੁੰਦਾ ਸੀ ਛੋਟਾ ਜਿਹਾ। ਓਕੇ, ਯੈਸ, ਉਦੋਂ ਸ਼ਾਇਦ ਇਹ ਛੋਟਾ ਜਿਹਾ ਕਮਰਾ ਸੀ ਤੇ ਹੁਣ ਤੇ ਵੇਖੋ ਕਿੱਡਾ ਵੱਡਾ ਲੈਂਟਰ, ਕਿੰਨਾ ਵੱਡਾ ਗੁਰਦੁਆਰਾ। ਪਰ ਦੁੱਖ ਦੀ ਗੱਲ ਇਹ ਆ ਵੀ ਗੁਰੂ ਘਰ ਦੇ ਵਿੱਚ ਇੱਥੇ ਬੈਠਾ ਕੋਈ ਨਹੀਂ ਆ। ਸਾਡੇ ਇੱਥੋਂ ਹੀ ਤੇ ਸਾਡਾ ਸਾਰਾ ਸਿਸਟਮ ਖਰਾਬ ਹੋਣ ਡਿਆ ਕਿ ਅਸੀਂ ਕੋਈ ਗੁਰਦੁਆਰੇ ਦਾ ਪਾਠੀ ਸਿੱਖ ਕੋਈ ਵਧੀਆ ਰੱਖ ਨਹੀਂ ਸਕਦੇ। ਕੋਈ ਆਏ ਗਏ ਨੂੰ ਪਾਣੀ ਧਾਣੀ ਪੁੱਛ ਲੇ, ਕੋਈ ਇੱਥੇ ਰਹਿ ਲੇ, ਕੋਈ ਬਹਿ ਲੇ। ਇਹ ਸਾਡੀਆਂ ਕਮਜ਼ੋਰੀਆਂ, ਇਹ ਸਾਡੀਆਂ ਹੀ ਨਹੀਂ ਇੱਥੇ, ਸਾਰੇ ਪੰਜਾਬ 'ਚ ਹੀ ਨੇ। ਹੁਣ ਵੇਖੋ ਕਿੱਡਾ ਵੱਡਾ ਲੈਂਟਰ, ਕਿੱਡਾ ਵੱਡਾ ਗੁਰਦੁਆਰਾ ਸਾਹਿਬਾਨ, ਕਿੰਨੀ ਜਗ੍ਹਾ।
ਕਿੰਨੀ ਜਗ੍ਹਾ ਤੇ ਕਿੰਨਾ ਕੁਛ, ਇੱਧਰ ਰਸੋਈਆਂ, ਇੱਧਰ ਦਰਵਾਜ਼ੇ। ਇੱਥੇ ਜਿਹੜੇ ਉਹ ਬੇਘਰ ਹੋਏ ਆ ਨਾ, ਉਹ ਅੱਜ ਕੱਲ੍ਹ, ਅੱਜ ਤਾਂ ਹੜ੍ਹ ਆਏ ਆ, ਤੇ ਉਹ ਬੇਘਰਾਂ ਨੂੰ ਇੱਥੇ ਰਹਿਣ ਦਾ ਮੌਕਾ ਦਿੱਤਾ ਜਾਣਾ ਚਾਹੀਦਾ। ਇਹੋ ਜਿਹੇ ਇਹ ਇੱਥੇ ਹੀ ਥੋੜ੍ਹੀ ਆ, ਹਜ਼ਾਰਾਂ ਨੇ ਕਿ ਲੱਖਾਂ ਨੇ ਗੁਰਦੁਆਰਾ ਸਾਹਿਬਾਨ ਪਿੰਡਾਂ ਦੇ ਵਿੱਚ। ਕਿਉਂ ਨਹੀਂ ਰੱਖਦੇ? ਸੱਦੋ ਉਹਨਾਂ ਨੂੰ ਇੱਥੇ, ਜਿਨ੍ਹਾਂ ਦੇ ਘਰ ਬਾਰ ਨਹੀਂ ਆ, ਜਿਹੜੇ ਵਿਚਾਰੇ ਰੁੜ੍ਹ ਪੁੜ ਗਏ ਆ, ਸਾਰੇ ਇੱਥੇ ਸੱਦੋ ਉਹਨਾਂ ਨੂੰ। ਹਰੇਕ ਜਗ੍ਹਾ ਤੇ ਆ, ਸਾਰੇ ਥਾਵਾਂ ਤੇ ਸੱਦੋ। ਅੱਛਾ, ਇਹ ਜਾਮਣ ਦਾ ਬੂਟਾ ਮੇਰੀ ਉਮਰ ਦਾ, ਮੇਰੇ ਨਾਲ ਥੋੜ੍ਹਾ ਜਿਹਾ ਵੱਡਾ, ਛੋਟਾ ਜਿਹਾ ਸੀ। ਇਹ 50 ਸਾਲਾਂ ਤੋਂ ਟੱਪ ਗਿਆ। ਇਹ ਬੂਟਾ 50 ਸਾਲਾਂ ਤੋਂ ਟੱਪ ਗਿਆ। ਇਹ ਬੂਟਾ ਯਾਰ, ਇਹਨੂੰ ਕਦੀ ਗੌਰ ਜਿਹਾ ਨਹੀਂ ਦਿੱਤਾ ਜਾਮ ਨੂੰ ਹੀ ਕਿ ਕੀ ਸੀ, ਬੂਟਾ ਹੀ ਆਖ ਛੱਡ ਦਿੰਦੇ ਆ। ਸ਼ਾਇਦ ਹੈ ਸੀ, ਉਦੋਂ ਦਾ ਹੀ ਹੈਗਾ, ਇਹਨੂੰ ਮੈਂ ਜਾਣਦਾ ਨਿੱਕੇ ਹੁੰਦੇ ਤੋਂ। ਇੱਥੇ ਮੈਂ ਖੇਡਦਾ ਮੱਲਦਾ ਰਿਹਾ ਨਿੱਕਾ ਹੁੰਦਾ ਹੀ। ਤੇ ਗੱਲ ਚੱਲਣ ਡਈ ਸੀ ਵੀ ਇਹ ਗੁਰਦੁਆਰਾ ਸਾਹਿਬਾਨ ਦੀ। ਤੇ ਇਹ ਜੀ ਸਾਡੇ ਬਾਪੂ ਜੀ ਸਰਦਾਰ ਹਜ਼ਾਰਾ ਸਿੰਘ। ਤੇ ਹੁਣ ਮੇਰੇ ਹਿਸਾਬ ਨਾਲ ਆਪਾਂ ਅੰਦਰ ਵੀ ਐਂਟਰੀ ਨਹੀਂ ਪਾ ਸਕਦੇ, ਕੈਮਰੇ ਲੱਗੇ ਆ ਵੈਸੇ, CCTV ਕੈਮਰੇ। ਚਲੋ ਇਹ ਚੰਗੀ ਗੱਲ ਆ, ਜ਼ਰੂਰੀ ਆ, CCTV ਕੈਮਰੇ ਜ਼ਰੂਰੀ ਆ। ਇਹ ਸੋਹਣਾ ਕੰਮ ਕੀਤਾ, ਸ਼ਲਾਘਾਯੋਗ ਕੰਮ ਹੈ। ਪਰ CCTV camera ਇਕੱਲਾ ਕੀ ਕਰੂਗੇ ਜੀ ਇੱਥੇ? ਜੇ ਕਿਸੇ ਨੇ ਬੇਅਦਬੀ ਕਰਨੀ ਹੋਈ ਤੇ ਕੈਮਰਾ ਕੀ ਉਹ ਚਪੇੜ ਮਾਰ ਦੂਗਾ? ਕੁਛ ਨਹੀਂ ਹੋ ਸਕਦਾ। ਪਰ ਫਿਰ ਵੀ ਆਪਾਂ ਨੂੰ ਇਹਨਾਂ ਗੱਲਾਂ ਵੱਲ ਧਿਆਨ ਦੇਣਾ ਚਾਹੀਦਾ। ਇਸ ਕਰਕੇ ਮਤਲਬ ਇੱਥੇ ਸਾਰੇ ਭਲੇ ਮਾਨਸ ਨਹੀਂ ਗੇ, ਸਾਡੇ ਬਾਬੇ ਨਾਨਕ ਵਰਗੇ ਨਹੀਂ ਗੇ ਸਾਰੇ ਵੀ ਇੱਥੇ ਵੀ ਪਿਆਰ ਨਾਲ ਹੀ ਗੱਲ ਕਰਨੀ ਆ। ਤੇ ਕੋਈ ਗੱਲ ਨਹੀਂ, ਪਿਆਰ ਸਤਿਕਾਰ ਵੀ ਸਿਖਾਇਆ ਇਹਨਾਂ ਵੱਡਿਆਂ ਸਾਨੂੰ। ਤੇ ਆਹ ਲਾਗੇ ਨਾਲ ਦੂਜੇ ਵੀ ਹੈਗੇ ਜੇ, ਸਾਡੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਸਾਡੇ ਦਸਮ ਪਿਤਾ ਜੀ। ਇੱਥੇ ਰੱਖ, ਬਾਜ ਵੀ ਨਾਲ ਮੋਢੇ ਤੇ। ਤੇ ਇਹਨਾਂ ਫਿਰ ਦੂਜਾ ਵੀ ਸਿਖਾਇਆ ਨਾ, ਜੇ ਕੋਈ ਇੱਥੇ ਬੇਅਦਬੀ ਕਰੇ ਤੇ ਫਿਰ ਝਟਕਾ ਦੋਗੇ। ਅੱਛਾ, ਤੇ ਨਿਸ਼ਾਨ ਸਾਹਿਬ, ਠੀਕ ਹੈ ਜੀ, ਬਹੁਤ ਸੋਹਣਾ, ਕੋਈ ਵਧੀਆ, ਵਧੀਆ, ਵਾਹਿਗੁਰੂ, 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 ਵਾਹਿਗੁਰੂ। ਥੋੜ੍ਹਾ ਪਿੱਛੋਂ ਜਾ ਕੇ ਵਿਊ ਲੈਂਦੇ ਆ ਜੀ ਆਪਾਂ।
ਦੇਖ ਦੇਖ ਜੀਵਾ ਗੁਰ ਕੇ ਚਰਨ ਧੋਏ ਧੋਏ ਪੀਵਾ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ। ਤਿਸ ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਨ, ਸਤਿਗੁਰ ਮੇਰੀ ਰਾਸ। ਗੁਰ ਕੋ ਸਿਮਰੋ ਸਾਸ ਸਾਸ, ਗੁਰ ਮੇਰੇ ਪ੍ਰਾਨ, ਸਤਿਗੁਰ ਮੇਰੀ ਰਾਸ। ਗੁਰ ਕਾ ਦਰਸ਼ਨ ਦੇਖ ਦੇਖ ਜੀਵਾ, ਗੁਰ ਕੇ ਚਰਨ ਧੋਏ ਧੋਏ ਪੀਵਾ।
ਸਾਡੀਆਂ ਕਮੀਆਂ ਪੇਸ਼ੀਆਂ ਇਹੋ ਹੀ ਹੁੰਦੀਆਂ ਕਿ ਹੁਣ ਹਰੇਕ ਗੁਰੂ ਘਰ 'ਚ ਜਾਓ ਤੇ ਬਾਹਰ ਆਮ ਹੀ ਲਿਖਿਆ ਹੁੰਦਾ ਇਤਿਹਾਸ, ਸੰਖੇਪ ਇਤਿਹਾਸ ਲਿਖ ਦਿਓ, ਛੋਟਾ ਇਤਿਹਾਸ ਲਿਖ ਦਿਓ ਵੀ ਬਾਪੂ ਹਜ਼ਾਰ। ਕੋਈ ਨਹੀਂ, ਮੈਂ ਕਲਸੀਆਂ ਵੱਲ ਵਾਪਸੀ ਹੋ ਗਈ ਹੈ ਜੀ ਆਪਣੀ, ਆਪਣੇ ਪਿੰਡ ਵੱਲ ਵਾਪਸੀ ਕਰ ਲਈ ਆਪਾਂ। ਇਹੋ ਜਿਹੇ ਕੰਮ ਦੀ ਸਲਾਹ ਆਪਾਂ ਦਿਆ ਕਰਾਂਗੇ ਵੀਰਾਂ ਨੂੰ ਵੀ ਸੰਖੇਪ ਜਿਹਾ ਇਤਿਹਾਸ ਲਿਖ ਦਿਓ ਕਿ ਗੁਰਦੁਆਰਾ ਬਾਪੂ ਹਜ਼ਾਰਾ ਸਿੰਘ ਜੀ ਦਾ ਤੇ ਤਾਈ ਸੇਵਾ ਕੌਰ ਜੀ ਦਾ, ਉਹਨਾਂ ਨੇ ਸੇਵਾ ਕਰਾਈ ਹੈ, ਤਾਈ ਸੇਵਾ ਕੌਰ ਹੋਣਾਂ ਨੇ ਸੇਵਾ ਕਰਾਈ ਹੈ ਗੁਰਦੁਆਰਾ ਸਾਹਿਬਾਨ ਦੀ, ਆਹ ਜ਼ਮੀਨ ਦੀ। ਵੇਖੋ ਕਿੱਡਾ ਵੱਡਾ ਲੈਂਟਰ ਸ਼ੈੱਡ ਪਾਇਆ ਤੇ ਇਹ 5.5 ਕਿੱਲੇ ਜ਼ਮੀਨ ਹੈ ਜੀ, ਝੋਟੇ ਦੇ ਸਿਰ ਵਰਗੀ। ਇੱਥੇ ਹੁਣ ਤੁਹਾਨੂੰ ਇੱਕ ਇੰਟਰਸਟਿਡ ਗੱਲ ਸੁਣਾਉਣ ਨੂੰ ਦਿਲ ਕਰਦਾ ਮੇਰਾ ਹੁਣ। ਮੰਨਣਾ ਤਾਂ ਨਹੀਂ ਤੁਹਾਂ, ਪਰ ਮਨਾ ਲੈਂਦਾ ਹੁੰਦਾ ਮੈਂ। ਗੱਲ ਇੱਦਾਂ ਵੀ ਇਹ ਜਿਹੜੀ ਜ਼ਮੀਨ ਆ ਨਾ, 5.5 ਕਿੱਲੇ, ਜਦੋਂ ਮੈਂ ਛੋਟਾ ਜਿਹਾ ਹੁੰਦਾ ਸੀ ਨਾ, ਹਾਂਜੀ, ਆਹ ਜਿਹੜੀ ਪਿੱਛੇ ਤੁਹਾਨੂੰ ਜ਼ਮੀਨ ਦਿਖਾਈ ਆ 5.5 ਕਿੱਲੇ ਗੁਰਦੁਆਰਾ ਸਾਹਿਬਾਨ ਦੀ, ਬਾਪੂ ਹਜ਼ਾਰਾ ਸਿੰਘ ਦੀ ਤੇ ਤਾਈ ਸੇਵਾ ਕੌਰ ਜੀ ਹੋਣਾਂ ਨੇ ਸੇਵਾ ਕੀਤੀ ਸੀ। ਇਹਨੂੰ ਗੁਰਦੁਆਰੇ ਦੇ ਨਾਂ ਕਰ ਗਏ ਸੀ, ਉਹਨਾਂ ਦੇ ਘਰ ਧੀ ਪੁੱਤ ਕੋਈ ਨਹੀਂ ਸੀ ਹੈਗਾ। ਤੇ ਹੁਣ ਮੈਂ ਤੁਹਾਨੂੰ, ਯਕੀਨ ਜਿਹਾ ਤੇ ਕਰਦੇ ਨਹੀਂ ਹੁੰਦੇ, ਪਰ ਸੁਣਾ ਦਈਏ ਇੱਕ ਅੱਧੀ ਗੱਲ, ਬਣਦੀ ਆ। ਹਰੇਕ ਗੱਲ ਨਾਲ ਗੱਲ ਆਪਣੀ ਬਣਦੀ ਆ, ਜਿੱਥੇ ਜਾਈਏ ਬਣਦੀ, ਕੋਈ ਨਾ ਕੋਈ ਨਿਕਲ ਆਉਂਦਾ ਆਪਣੇ। ਇਤਿਹਾਸ ਲੰਮਾ ਹੋ ਗਿਆ ਨਾ ਆਪਣਾ, ਤਜਰਬਾ ਵੀ ਬਹੁਤ ਲੰਮਾ ਹੋ ਗਿਆ। ਇਹ ਗੱਲ ਇੱਦਾਂ ਵਾ ਕਿ ਮੇਰੀ ਬੀਬੀ ਦੱਸਦੀ, ਬੀਬੀ ਝੂਠ ਮਾਰਦੀ ਆ ਤੇ ਕਹਿ ਨਹੀਂ ਸਕਦੇ, ਤੇ ਮਾਰਨ ਦੀ ਲੋੜ ਵੀ ਨਹੀਂ ਉਹਨੂੰ ਝੂਠ, ਕਿਉਂਕਿ ਮੈਨੂੰ ਵੀ ਥੋੜ੍ਹੀ ਜਿਹੀ ਸੰਭਾਲ ਆ। ਅਸੀਂ ਛੇ ਪੋਤਰੇ, ਛੇਆਂ ਚੋਂ ਸਭ ਤੋਂ ਛੋਟਾ ਮੈਂ, ਛੋਟਾ। ਤੇ ਤਾਈ ਸੇਵਾ ਕੌਰ ਨੇ ਤੇ ਜਦੋਂ ਬਾਪੂ ਹਜ਼ਾਰਾ ਸਿੰਘ ਨੇ ਆਪਣੇ ਪੱਠੇ ਪੁੱਠੇ ਇੱਧਰ ਦੀ ਬਾਪੂ ਨੇ ਖੜਨੇ, ਆਪਣੀ ਉਹ ਵੱਖੀ ਰੱਖੀ, ਲੰਘ ਕੇ ਜਾਇਆ ਕਰਨਾ।
ਪੁਰਾਣੇ ਨੇ ਬਜ਼ੁਰਗ, ਪੱਠੇ ਲੈ ਕੇ ਜਾਣੇ ਤੇ ਸਾਡੇ ਘਰ ਤੋਂ ਦੋ ਤਿੰਨ ਘਰ ਛੱਡ ਕੇ ਪਰਾਂ ਇਹਨਾਂ ਦਾ ਘਰ ਸੀ। ਤੇ ਤਾਈ ਸੇਵਾ ਕੌਰ ਦਾ ਮੈਨੂੰ ਚਿਹਰਾ, ਮੈਨੂੰ ਸਭ ਕੁਛ ਚੰਗੀ ਤਰ੍ਹਾਂ ਯਾਦ ਆ, ਗੱਲਾਂ ਯਾਦ ਆ, ਸੰਭਾਲ ਆ ਪੂਰੀ। ਮਤਲਬ ਐਡੀ ਵੀ ਕੋਈ ਪੁਰਾਣੀ ਗੱਲ ਨਹੀਂ ਗੀ, ਮੈਨੂੰ ਸੰਭਾਲ ਆ। ਕੋਈ 40 ਸਾਲ ਦੀ ਲਾ ਲਓ ਗੱਲ, 35 ਸਾਲ ਦੀ ਲਾ ਲਓ, ਕੋਈ 10-12 ਸਾਲ ਦਾ ਮੈਂ ਹੈਗਾ ਤੇ ਸੰਭਾਲ ਹੀ ਪੂਰੀ ਮੈਨੂੰ। ਤਾਈ ਸੇਵਾ ਕੌਰ ਨੇ ਬੀਬੀ ਨਾਲ ਮੇਰੀ ਨਾਲ ਬਹੁਤ ਪਿਆਰ ਸੀ ਤੇ ਸੁਭਾਅ ਵੀ ਬਹੁਤ ਵਧੀਆ, ਮਿੱਠਾ ਸੁਭਾਅ, ਬੜਾ ਸਹੀਜੇ ਸਹੀਜੇ ਬੋਲਣਾ, ਮੈਨੂੰ ਪੂਰੀ ਇੱਕ ਇੱਕ ਗੱਲ ਯਾਦ ਆ। ਤਾਈ ਸੇਵਾ ਕੌਰ ਦੋ ਵਾਰੀ ਚੁੱਕ ਕੇ ਖੜਿਆ ਮੈਨੂੰ। ਹੁਣ ਮੈਂ ਤੁਹਾਨੂੰ ਗੱਲ ਦੱਸਣ ਲੱਗਾ ਜਿਹੜੀ, ਸੁਣੋ ਧਿਆਨ ਨਾਲ। ਵੈਸੇ ਤੇ ਉਹ ਹੋਏ ਆ ਆਪਣੇ ਖੋਜੀਆਂ ਦੇ ਪਰਿਵਾਰ ਚੋਂ ਸ਼ਾਇਦ, ਪਿਛਲਾ ਉਹਨਾਂ ਦਾ ਪਿਛੋਕੜ, ਸਾਡੇ ਦਿਲਬਾਗ ਸੋਹਣੀ, ਸਾਡੇ ਚਾਚੇ ਕਾਂਸ਼ੀ ਹੋਣੀ, ਸਾਡਾ ਬਚਿੱਤਰ ਸਿੰਘ, ਵੈਸੇ ਤੇ ਉਹਨਾਂ ਦੇ ਪਰਿਵਾਰ ਚ ਹੋਏ ਨੇ ਤੇ ਪਰ ਮੈਨੂੰ ਤਾਈ ਦੋ ਵਾਰ ਲੈ ਗਈ ਚੁੱਕ ਕੇ। ਇੱਕ ਵਾਰ ਪਹਿਲੀ ਵਾਰੀ ਨਿੱਕੇ ਹੁੰਦੇ ਨੂੰ ਖੜਿਆ ਸੀ, ਉਹ ਬੀਬੀ ਦੱਸਦੀ ਆ, ਕਹਿੰਦੀ ਤੂੰ ਉਦੋਂ ਵੀ ਭੱਜ ਆਇਆ ਏਂ। ਤੇ ਦੂਜਾ ਮੈਨੂੰ ਥੋੜ੍ਹਾ ਥੋੜ੍ਹਾ ਯਾਦ ਆ ਵੀ ਇੱਕ ਵਾਰ ਤਾਈ ਸੇਵਾ ਕੌਰ ਘਰ ਖੜਿਆ ਸੀ ਤੇ ਮੈਨੂੰ ਉਹ ਬਾਪੂ ਦੀ ਬੱਕੀ ਨਹੀਂ ਭੁੱਲਦੀ, ਪੱਠੇ ਨਹੀਂ ਭੁੱਲਦੇ, ਉਹ ਮੰਜਾ ਨਹੀਂ ਭੁੱਲਦਾ, ਉਹ ਗੜਵੀ ਨਹੀਂ ਭੁੱਲਦੀ। ਤਾਈ ਸਾਡੀ ਦਾ ਉਹ ਚੌਂਕਾ ਨਹੀਂ ਭੁੱਲਦਾ, ਕਿਉਂਕਿ ਨਾਲ ਦਾ ਘਰ ਸਾਡਾ ਸੀ, ਉੱਤੇ ਅਸੀਂ ਗੁੱਡੇ ਉਡਾਉਣੇ ਹੁੰਦੇ ਹਾਂ ਤੇ ਥੱਲੇ ਗੁਆਂਢ ਸਾਡਾ ਇੱਕ ਦੂਜਾ ਘਰ ਸੀ ਦਾਦੇ ਵਾਲਾ। ਤੇ ਉਹ ਕਹਿੰਦੀ ਸੀ ਬੀਬੀ ਨੂੰ ਵੀ ਇਹ ਮੁੰਡਾ ਮੈਨੂੰ ਦੇ ਦਿਓ। ਹੁਣ ਪਹਿਲੀ ਵਾਰੀ ਮੈਂ ਨਿੱਕਾ ਹੁੰਦਾ ਹੀ ਭੱਜ ਗਿਆ, ਉੱਡ ਗਿਆ। ਹੁਣ ਬਾਜ ਆ, ਕੀ ਕਰੇ? ਬਾਜ ਪਿੰਜਰਿਆਂ 'ਚ ਕੈਦ ਨਹੀਂ ਰਹਿੰਦੇ, ਤੁਹਾਨੂੰ ਪਤਾ ਦੱਸਿਆ ਅੱਗੇ ਵੀ ਬੜੀ ਵਾਰੀ, ਇਹ ਪਿੰਜਰਿਆਂ 'ਚ ਕੈਦ ਨਹੀਂ ਰਹਿੰਦੇ ਬਾਜ। ਤੇ ਦੂਜੀ ਵਾਰੀ ਵੀ ਮੈਂ ਫੇਰ ਭੱਜ ਆਇਆ। ਇਹ 5.5 ਕਿੱਲੇ ਪੈਲੀ ਦਾ ਵਾਰਸ ਮੈਂ ਹੋਣਾ ਸੀ। ਹੁਣ ਹੱਸਣਾ ਪਿੰਡ ਵਾਲਿਆ ਵੀ ਆਹ ਨਵੀਂ ਗੱਲ ਇਹਨੇ ਦੱਸਤੀ ਐ। ਇਹ ਫੇਰ ਹਿੱਲਿਆ ਕਿਉਂ ਨਾ ਕਹਿਣਗੇ ਵੀ ਇਹ ਹਿੱਲ ਗਿਆ। ਇੱਕ ਆ ਗੁਰੂ ਘਰ 'ਚ ਖੜ੍ਹੇ ਆ, ਗੁਰੂ ਘਰ ਬੰਦਾ ਖੜ੍ਹ ਕੇ ਝੂਠ ਮਾਰੇ ਤੇ ਮਾੜੀ ਗੱਲ ਆ ਨਾ। ਪਰ ਮੈਨੂੰ ਬੀਬੀ ਨੇ, ਉਹ ਕਹਿੰਦੇ ਨਾ, ਜੋ ਹੁੰਦਾ ਚੰਗਾ ਹੀ ਹੁੰਦਾ, ਕਿਉਂਕਿ ਬਾਜ ਕਦੀ ਉਹਨੇ ਆ ਪਿੰਜਰਿਆਂ 'ਚ ਕੈਦ ਨਹੀਂ ਰਹਿ ਸਕਦੇ। ਮੈਂ ਕਿਹਾ ਨਾ, ਮੈਂ ਤਾਈ ਇਕੱਲਾ ਕਿਸ ਤਰ੍ਹਾਂ ਇੱਥੇ ਰਹਿ ਲਾਂ? ਮੈਂ ਬਾਹਰ ਨਿਆਣਿਆਂ ਨਾਲ ਖੇਡਣ ਵਾਲਾ, ਭੱਜਣ ਵਾਲਾ, ਮੱਸਣ ਵਾਲਾ। ਸਾਡੇ ਘਰ ਦੇ ਆਂਢ ਗੁਆਂਢ ਦੇ ਸਾਡੇ ਤੇ ਕੁੜੀਆਂ 25-30 ਨਿਆਣੇ ਹਾਂ ਅਸੀਂ। ਤੇ ਤਾਈ ਦੇ ਘਰ ਕੋਈ ਜਾਂਦਾ ਨਹੀਂ। ਇਹ ਤੁਹਾਨੂੰ ਪਤਾ ਜਿਸ ਤਰ੍ਹਾਂ ਪਿੰਡਾਂ 'ਚ ਕਈ ਗੱਲਾਂ ਬੀਬੀਆਂ ਸੋਚ ਲੈਂਦੀਆਂ ਵੀ ਉੱਧਰ ਨਿਆਣਾ ਨਾ ਘੱਲੋ ਆਪਣਾ। ਇਹ ਗੱਲਾਂ ਤੁਹਾਨੂੰ ਪਤਾ, ਦੱਸਣ ਦੀ ਲੋੜ ਹੀ ਨਹੀਂ। ਤੇ ਉਹ ਦੋਵੇਂ ਜੀ ਇਕੱਠੇ ਰਹਿੰਦੇ ਸੀ।
ਨਹੀਂ ਜਾ, ਪਾਣੀ ਨਹੀਂ ਨਿਕਲੂਗਾ ਜਾਪਦਾ, ਕਿ ਨਿਕਲੂਗਾ? ਮੁਸ਼ਕਲ ਆ। ਇੱਥੇ ਕੁਛ ਕੀਤਾ ਜਾ ਸਕਦਾ। ਠੀਕ ਹੈ ਜੀ। ਤੇ ਉਹਨਾਂ ਦੇ ਘਰ ਕੋਈ ਬੱਚਾ ਨਹੀਂ ਸੀ ਜਾਂਦਾ ਡਰਦਾ। ਮੈਂ ਤਾਈ ਕੋਲ ਰੋਟੀ ਰਾਟੀ ਖਾ ਲੈਂਦਾ ਨਾ ਕਦੀ ਕਦੀ। ਤੇ ਹੁਣ ਅਸੀਂ ਤੁਹਾਨੂੰ ਪਤਾ ਫਿਰ ਨਹੀਂ, ਜੀਅ ਨਹੀਂ ਲੱਗਦਾ ਇਕੱਲੇ ਬੱਚੇ ਦਾ ਕਿਤੇ ਜਾ ਕੇ। ਮੇਰਾ ਤਾਂ ਲੱਗਣਾ ਹੀ ਨਹੀਂ ਹੁੰਦਾ। ਮੇਰਾ ਤਾਂ ਯਾਰਾਂ ਤੋਂ ਬਿਨਾਂ ਨਹੀਂ ਲੱਗਦਾ। ਯਾਰਾਂ ਨੂੰ ਮੈਂ ਇਹ ਕਿਹਾ ਵੀ ਜੇ ਕਿਤੇ ਕੋਈ ਮੁਸੀਬਤ ਬਣ ਗਈ, ਮੈਂ ਤੁਹਾਨੂੰ ਖੜਨਾ ਜੇ ਸਾਰਿਆਂ ਨੂੰ। ਹੁਣ ਆਖਿਆ ਨਾ, 6 ਮਹੀਨੇ ਪਹਿਲਾਂ ਵੀ ਦੱਸਿਆ, 3 ਮਹੀਨੇ। ਤੇ ਹੁਣ ਗੱਲ ਮੁੱਕਦੀ ਇਹ ਆ ਵੀ ਜੇ ਮੈਂ ਉਦੋਂ ਪਿੰਜਰੇ 'ਚ ਪੈ ਜਾਂਦਾ, ਮਸਲਾ 5.5 ਕਿੱਲੇ ਪੈਲੀ ਦਾ ਨਹੀਂ, ਕਿਉਂਕਿ ਮੈਂ ਉੱਡਣ ਵਾਲਾ ਹਾਂ, ਉਸ ਤਰ੍ਹਾਂ ਮੈਂ ਵੀ ਇੱਥੇ ਦਾਤਰੀ ਪੱਲੀ ਫੜੀ ਫਿਰਨੇ। ਜੇ ਪੈਲੀ ਹੁੰਦੀ ਤਾਂ ਮੈਂ ਕੁਛ ਬਣਨਾ ਨਹੀਂ। ਹੁਣ ਬਣਨਾ ਬਹੁਤ ਕੁਛ ਬਣਨਾ, ਬਣੇ ਵੀ ਬੜੇ ਆ। ਮੇਰੀ ਹੁਣ ਤੁਹਾਨੂੰ ਕਿਸੇ ਦਿਨ ਕਮਾਈ ਦੱਸਣੀ ਪੈਣੀ ਮੈਨੂੰ। ਮੈਂ 10 ਕਿੱਲੇ ਜ਼ਮੀਨ ਵਾਲੇ ਦੇ ਬਰਾਬਰ ਕਮਾਈਆਂ ਕੀਤੀਆਂ ਤੇ ਘੱਟ ਤੋਂ ਘੱਟ ਚਾਰ ਸਰਕਾਰੀ ਅਫਸਰਾਂ ਦੇ ਬਰਾਬਰ ਕਮਾਈ ਹੁੰਦੀ ਸੀ ਮੇਰੀ। ਉਹ ਤੁਹਾਨੂੰ ਡਿਟੇਲ 'ਚ ਸਮਝਾਊਂਗਾ। ਵੱਖਰੀ ਗੱਲ, ਪੈਸੇ ਨਹੀਂ ਸਾਂਭੇ ਜਵਾਨੀ 'ਚ, ਪੁੱਠੇ ਕੰਮ, ਲੜਾਈਆਂ ਝਗੜੇ, ਯੇ ਵੋ, ਪੈਸਾ ਫੂਕਤਾ। ਚਲੋ ਕੋਈ ਗੱਲ ਨਹੀਂ। ਤੇ ਉਹ ਤਾਂ ਫਿਰ ਇਹ ਜ਼ਮੀਨ ਜਿਹੜੀ ਹੁਣ ਗੁਰਦੁਆਰੇ ਦੇ ਨਾਂ ਤੇ ਜੀ, ਬਾਬੇ ਹਜ਼ਾਰਾ ਸਿੰਘ ਜੀ ਦੀ ਪੈਲੀ, ਤਾਈ ਸੇਵਾ ਕੌਰ ਦੀ ਪੈਲੀ ਗੁਰਦੁਆਰੇ ਦੇ ਨਾਂ ਤੇ ਆ। ਤੇ ਇਸ ਕਰਕੇ ਆਪਾਂ ਖੁੱਲ੍ਹ ਕੇ ਉੱਡੇ ਆ ਤੇ ਐਡੀ ਕੋਈ ਇਹੋ ਜਿਹੀ ਗੱਲ ਦੀ ਟੈਨਸ਼ਨ ਪਰਵਾਹ ਨਹੀਂ ਹੈਗੀ ਵੀ ਆ ਯਾਰ ਮੇਰੇ ਨਾਂ ਹੋਣੀ ਸੀ ਪੈਲੀ ਤੇ ਮੇਰੇ ਕੋਲ ਐਂ ਹੋ ਜਾਣਾ ਤੇ ਐਂ ਹੋ ਜਾਣਾ। ਪਿਆ ਅਸੀਂ ਇਹ ਪਰਵਾਹ ਕਰਨ ਵਾਲੇ ਨਹੀਂ, ਤੁਹਾਨੂੰ ਦੱਸਿਆ, ਇਹ ਨਹੀਂ ਕਰਨ ਵਾਲੇ। ਪੈਸੇ ਪੂਸੇ ਦੀ ਤੇ ਪਰਵਾਹ ਕਰਨ ਵਾਲੇ ਹੀ ਨਹੀਂ ਰਹੇ, ਸ਼ੁਰੂ ਤੋਂ ਨਹੀਂ ਰਹੇ। ਜਾਇਦਾਦਾਂ ਜੂਦਾਦਾਂ ਦੀ ਨਹੀਂ ਗੱਲਾਂ ਕਰੀਦੀਆਂ ਜਾਂਦੀਆਂ। ਤੇ ਚਲੋ ਠੀਕ ਹੈ ਜੀ, ਆ ਗਏ ਸਾਡੇ ਅਫਸਰ ਸਾਹਿਬਾਨ ਵੀ ਤੇ ਚੱਲੀਏ ਵਾਪਸੀ। ਸਤਿ ਸ਼੍ਰੀ ਅਕਾਲ ਜੀ। 5.5 ਕਿੱਲੇ ਪੈਲੀ ਆ ਸਾਡੇ ਪਿੰਡ ਦੇ ਗੁਰਦੁਆਰੇ ਦੀ ਤੇ ਬਾਬਾ ਹਜ਼ਾਰਾ ਸਿੰਘ, ਬਾਪੂ ਹਜ਼ਾਰਾ ਸਿੰਘ ਸਾਡਾ, ਮਤਲਬ ਉਹਨਾਂ ਪਿਆਰ ਬੜਾ ਸੀ ਤੇ ਉਹਦੇ ਧੀ ਪੁੱਤ ਕੋਈ ਨਹੀਂ ਹੋਇਆ। ਤਾਈ ਸੇਵਾ ਕੌਰ ਸਾਡੇ ਲਾਗੇ ਘਰ ਸੀ।
ਹਾਂਜੀ।
ਤੇ ਉਹ ਹੁਣ ਤਾਈ ਨੇ ਸਾਡੇ ਛੇਆਂ ਪੋਤਰਿਆਂ 'ਚੋਂ ਸਭ ਤੋਂ ਛੋਟਾ ਮੈਂ, ਮੈਨੂੰ ਦੋ ਵਾਰੀ ਚੁੱਕ ਕੇ ਖੜਿਆ, ਇਹਨੂੰ ਮੈਂ ਪੁੱਤ ਬਣਾਉਣਾ।
ਅੱਛਾ।
ਤੇ ਮੈਂ ਭੱਜ ਆਉਣਾ ਹੁੰਦਾ।
ਅੱਛਾ, ਅੱਛਾ।
ਤੇ ਸੇਵਾ ਕੌਰ ਨੇ ਦੋ ਤਿੰਨ ਵਾਰੀ ਮੈਨੂੰ ਖੜਿਆ ਤੇ ਮੈਂ ਭੱਜ ਆਇਆ।
ਹਾਂਜੀ।
ਤੇ ਬੀਬੀ ਆਂਹਦੀ ਵੀ, ਉਹ ਆਂਹਦੀ ਵੀ ਮੈਨੂੰ ਮੁੰਡਾ ਦੇ ਦਿਓ ਇਹ। ਹੁਣ ਇੱਕ ਹੋਰ ਨਵੀਂ ਤੁਹਾਨੂੰ ਇੱਥੇ ਆਹ ਰਲਦੀ ਮਿਲਦੀ ਇੱਕ ਹੋਰ ਗੱਲ ਦੱਸਾਂ। ਸਾਰੇ ਬਾਬਾ ਬੁੱਢਾ ਸਾਹਿਬ ਤੋਂ ਜਾ ਕੇ ਮੁੰਡੇ ਮੰਗਦੇ ਆ।
ਹਾਂਜੀ।
ਪੁੱਤਰ ਹੀ ਮੰਗਦੇ ਨਾ ਆਪਣੇ ਦਾਤ, ਬਿਲਕੁਲ। ਪੁੱਤਰ ਦੀ ਦਾਤ।
ਹਾਂਜੀ।
ਤੇ ਮੇਰੇ ਵਾਰੀ ਬੀਬੀ ਮੇਰੀ ਨੇ ਚਾਂਦੀ ਦੀ ਕੁੜੀ ਸੁੱਖੀ ਸੀ, ਚਾਂਦੀ ਦੀ ਗੁੱਡੀਆ ਚੜ੍ਹਾਊਂਗੀ ਜੇ ਕੁੜੀ ਹੋਊਗੀ ਮੇਰੇ ਘਰ ਬਾਜ ਦੀ ਥਾਂ ਤੇ।
ਹਾਂਜੀ।
ਬੀਬੀ ਮੇਰੀ ਨੇ।
ਠੀਕ।
ਕਿਉਂਕਿ ਸਾਡੇ ਕੁੜੀ ਨਹੀਂ ਕੋਈ ਹੁੰਦੀ, ਸਾਡੇ ਮੁੰਡੇ ਹੀ ਹੋਈ ਜਾਂਦੇ ਸਾਰੇ। ਤੇ ਮੇਰੇ ਵਾਰੀ ਕੁੜੀ ਸੁੱਖੀ ਸੀ ਚਾਂਦੀ ਦੀ ਵੀ ਬਾਬਾ ਬੁੱਢਾ ਸਾਹਿਬ, ਸਾਰੇ ਆਮ ਹੀ ਆ ਕੋਈ ਰਾਗੀ ਢਾਡੀ ਇਹੋ ਗੱਲਾਂ ਕਈ ਸੁਣਾਉਂਦੇ ਆ, ਆਖਣਗੇ ਬਾਬਾ ਬੁੱਢਾ ਸਾਹਿਬ ਜਾ ਕੇ ਕੋਈ ਕੁੜੀ ਨਹੀਂ ਮੰਗਦਾ, ਕਦੀ ਵੇਖਿਆ ਜੇ ਕਿਸੇ ਨੂੰ? ਹਾਂਜੀ, ਆਹ ਜੇ ਖੜ੍ਹਾ ਮੰਗਦੇ। ਮੇਰੀ ਬੀਬੀ ਨੇ ਮੰਗੀ ਸੀ ਕੁੜੀ ਬਾਬਾ ਬੁੱਢਾ ਸਾਹਿਬ ਤੋਂ ਜਾ ਕੇ ਮੇਰੇ ਜਗ੍ਹਾ ਤੇ, ਤੇ ਉਹ ਮੈਂ ਜੰਮ ਪਿਆ ਫਿਰ। ਤੇ ਤਾਈ ਸੇਵਾ ਕੌਰ ਚੁੱਕਦੀ ਸੀ ਮੈਨੂੰ ਬਾਰ-ਬਾਰ, ਘਰ ਖੜਦੀ ਸੀ, ਕਹਿੰਦੀ ਵੀ ਇਹਨੂੰ ਮੈਨੂੰ ਦੇ ਦਿਓ, ਇਹ ਪੁੱਤ ਬਣਾਉਣਾ ਮੈਂ। ਤੇ ਆਹ 5.5 ਕਿੱਲੇ ਦਾ ਵਾਰਸ ਪੈ ਹੋਣਾ ਸੀ। ਹਾਂ। ਹੁਣ ਬਾਪੂ ਹਜ਼ਾਰਾ ਹੋਣੀ ਤੇ ਤਾਈ ਸੇਵਾ ਕੌਰ ਸੇਵਾ ਚ ਕਰਾ ਗਏ ਆ। ਹਾਂ। ਤੇ ਉਹ ਸਵਰਗਵਾਸ ਹੋ ਗਏ, ਚਲ ਗਏ ਆ। ਤੇ ਹੁਣ ਆਪਾਂ ਨੂੰ ਇਸ ਚੀਜ਼ ਦਾ ਦੁੱਖ ਅਫਸੋਸ ਨਹੀਂ ਆ। ਆਪਾਂ ਦੇ ਸਾਢੇ ਪੰਜ ਪੁੰਜ ਛੱਡੋ, ਆਪਾਂ ਬੜਾ ਵਾਹਿਗੁਰੂ ਦੀ ਕਿਰਪਾ, ਆਪਾਂ ਦੇ 100 ਕਿੱਲੇ ਵਾਲੇ ਨੂੰ ਵੀ ਆਖ ਦਈਦਾ ਵੀ ਚੰਗਾ ਵੀਰ, ਸਤਿ ਸ੍ਰੀ ਅਕਾਲ ਜੀ। ਜੇ ਨਹੀਂ ਤੇ ਹੁਣ ਚੱਲ ਆਈ ਐਂ ਚੱਲਦੇ ਆ। ਚਲੋ ਠੀਕ ਹੈ। ਤੇ ਹੋਰ ਗੁਰਪ੍ਰੀਤ ਸਾਹਿਬ ਜੀ, ਤੇ ਆਪਣਾ ਕੋਈ ਸੁਝਾਅ ਕੋਈ ਹੜ੍ਹਾਂ ਬਾਰੇ, ਕੋਈ ਆਪਾਂ ਸੇਵਾ ਪਾਣੀ ਦਾ ਕਰੀਏ ਸ਼ੁਰੂ ਕੋਈ?
ਹਾਂਜੀ, ਹਾਂਜੀ, ਸੇਵਾ ਪਾਣੀ ਦਾ ਕਰਦੇ ਆਂ।
ਅੱਛਾ ਜੀ।
ਸਾਰੇ ਇਕੱਠੇ ਹੋ ਕੇ ਫਿਰ ਕਰਕੇ।
ਹਾਂ, ਆਪਾਂ ਡਾਇਰੈਕਟਲੀ ਕਾਹਲੀ ਨਹੀਂ ਕਰਨੀ, ਹੌਸਲੇ ਨਾਲ, ਆਰਾਮ ਨਾਲ ਜਿਹੜੀ ਚੀਜ਼ ਦੀ ਲੋੜ ਹੋਈ ਆਪਾਂ ਉਹ ਪਹੁੰਚਾਉਣੀ ਆ।
ਹਾਂਜੀ। ਉਹ ਪਹੁੰਚਾਉਣੀ।
ਜਿਵੇਂ ਅੱਜ ਡੀਜ਼ਲ ਦੀ ਲੋੜ ਆ, ਲੋਕੀ ਉਹ ਦੂਜਾ ਹੀ ਲਈ ਜਾਂਦੇ ਰਾਸ਼ਨ।
ਹਾਂਜੀ, ਰਾਸ਼ਨ ਜ਼ਿਆਦਾ ਉੱਥੇ, ਰਾਸ਼ਨ ਤੇ ਬਹੁਤ ਹੋ ਗਿਆ, ਰਾਸ਼ਨ ਦੇ।
ਰਾਸ਼ਨ ਜ਼ਿਆਦਾ ਹੋ ਗਿਆ ਨਾ?
ਹਾਂਜੀ।
ਹਾਂ।
ਰਾਸ਼ਨ ਦਾ ਤੇ ਉਹ ਵੀ ਕਹਿ ਰਹੇ ਵੀ ਰਾਸ਼ਨ ਨਾ ਪਹੁੰਚਾਓ ਹੁਣ।
ਹਾਂ, ਹਾਂ, ਉਹ ਆਖਣ ਡਿਆ ਮੁੰਡਾ ਇੱਕ ਵੀ ਰਾਸ਼ਨ ਨਾ ਪਹੁੰਚਾਓ।
ਹਾਂ, ਰਾਸ਼ਨ ਨਾ ਪਹੁੰਚਾਓ।
ਵੀ ਤਰੀਕੇ ਨਾਲ ਕੰਮ ਕਰੋ ਥੋੜ੍ਹਾ ਜਿਹਾ।
ਤਰੀਕੇ ਨਾਲ ਕਰੋ ਵੀ ਗਾਂਹ ਜੇ ਅਸੀਂ ਉੱਠਣਾ।
ਤੇ ਤੁਹਾਡੇ ਮਨ 'ਚ ਕੀ ਸੁਝਾਅ ਕੋਈ ਆਉਂਦਾ ਵੀ ਉਹ ਉੱਥੇ ਕਿਵੇਂ ਹੋਣੇ ਚਾਹੀਦੇ ਕੰਮ, ਪਾਰਟੀ ਬਾਜੀ, ਦੂਜੀ ਟੀਮ ਵਰਕ ਹੀ ਹੋਣਾ ਚਾਹੀਦਾ ਕੰਮ।
ਹਾਂਜੀ, ਟੀਮ ਵਰਕ ਹੀ, ਪਾਰਟੀ ਬਾਜੀ ਤੇ ਬਾਅਦ ਚ ਚਲੋ ਕਰ ਲੈਣ, ਪਹਿਲਾਂ ਉਹਨਾਂ ਦਾ ਸੋਚੋ ਵੀ ਜਿਹੜੇ ਵਿਚਾਰੇ ਸਾਰੇ ਆ ਗਏ ਆ।
ਅੱਛਾ।
ਕੋਈ ਕਰਜ਼ੇ ਥੱਲੇ ਆ ਗਿਆ, ਕੋਈ ਕਿੱਦਾਂ, ਉਹ ਸਾਰੇ ਆਪਣਾ ਕੱਢਣੇ।
ਸਭ ਤੋਂ ਪਹਿਲਾਂ ਜਾਨਾਂ ਬਚਾਉਣੀਆਂ ਚਾਹੀਦੀਆਂ।
ਜਾਨਾਂ ਬਚਾਉਣੀਆਂ, ਹਾਂਜੀ।
ਜਾਨਾਂ ਬਚ ਜਾਣ।
ਬਿਲਕੁਲ।
ਘਰ, ਜਾਇਦਾਦਾਂ, ਸਮਾਨ, ਉਹ ਸਾਰਾ ਕੁਝ ਆਪਾਂ ਸਹਿਜੇ ਸਹਿਜੇ।
ਹਾਂਜੀ। ਹਾਂਜੀ। ਸਹਿਜੇ ਸਹਿਜੇ, ਹਾਂਜੀ।
ਜਿਵੇਂ ਵੀ ਹੋਊਗਾ ਉਹ ਕਰਾਇਆ ਜਾਊਗਾ।
ਹਾਂਜੀ, ਹਾਂਜੀ।
ਅੱਜ ਲੋੜ ਹੈ ਸਿਰਫ ਜਾਨਾਂ ਬਚਾਉਣ ਦੀ।
ਜਾਨਾਂ ਬਚਾਉਣ ਦੀ।
ਝੋਨੇ ਬਚਾਉਣ ਦੀ ਨਹੀਂ ਏਡੀ ਲੋੜ ਹੈ।
ਹਾਂਜੀ, ਬਿਲਕੁਲ।
ਵੀ ਅਸੀਂ ਝੋਨੇ ਬਚਾ ਲਈਏ, ਸਾਡੇ ਇੱਧਰ ਪਾਣੀ ਨਾ ਹੋਵੇ, ਸਾਡੇ ਇੱਧਰ ਘੱਲੋ, ਅਸੀਂ ਤੇ ਆਕੜਨਾ ਆ।
ਵੀ ਸਾਡੇ ਇੱਧਰ ਨਹੀਂ ਹੈਗਾ। ਵੰਡ ਦਿਓ ਪੂਰੇ। ਜੇ ਪਾਣੀ ਅੱਗੇ ਸਮਝਾ ਕੇ ਹਟਿਆ ਵੀ ਜੇ ਪਾਣੀ, ਗੁਰਪ੍ਰੀਤ ਸਿੰਘ ਜੀ, ਤੁਸੀਂ ਅਫਸਰ ਹੋ, ਸਾਰਾ ਕੁਝ ਸਮਝਦੇ ਹੋ ਗੱਲਾਂ ਨੂੰ, ਜੇ ਪਾਣੀ ਪੰਜਾਂ ਜ਼ਿਲ੍ਹਿਆਂ 'ਚ ਆਇਆ ਹੋਵੇ ਤੇ ਆਪਣੇ ਕਿੰਨੇ ਜ਼ਿਲ੍ਹੇ, 25 ਕਿ 24, ਕਿੰਨੇ ਹੋ ਗਏ ਆ?
ਇਹ 30 ਜ਼ਿਲ੍ਹਿਆਂ 'ਚ ਆ ਗਿਆ।
ਹੈਂ?
23 ਜ਼ਿਲ੍ਹਿਆਂ 'ਚ ਆ ਗਿਆ ਪਾਣੀ, ਹਾਂਜੀ।
23ਆਂ 'ਚ ਆ ਗਿਆ। ਜ਼ਿਆਦਾ ਵੱਧ ਤੋਂ ਵੱਧ ਤੇ ਚੌਂ ਪੰਜਾਂ 'ਚ ਹੀ ਹੋਊਗਾ।
ਹਾਂਜੀ, ਹਾਂ।
ਜ਼ਿਆਦਾ ਪਾਣੀ ਜਿੱਥੇ 5-5, 7-7 ਫੁੱਟ ਚੜ੍ਹ ਗਿਆ, ਉਹ ਤੇ ਚੌਂ ਪੰਜਾਂ 'ਚ ਹੀ ਆ।
ਇੰਨਾ ਜੀ, ਇੰਨਾ ਜੀ।
ਤੇ ਜੇ ਸਾਰੇ ਵੰਡਿਆ ਜਾਵੇ ਤੇ ਮੇਰੇ ਹਿਸਾਬ ਨਾਲ ਫੁੱਟ ਫੁੱਟ ਵੀ ਨਹੀਂ ਰਹਿ ਸਕਦਾ।
ਹਾਂ, ਫਿਰ ਤੇ, ਹਾਂਜੀ, ਫਿਰ ਤੇ ਘਟ ਗਿਆ ਨਾ।
ਹਾਂ, ਆਹ ਸਲਾਹਾਂ ਦੇਣ ਡਏ ਹਾਂ ਵੀ ਇੱਦਾਂ ਦਾ ਵੀ ਕੁਛ ਹੋ ਜਾਏ, ਕੋਈ ਗੱਲ ਨਹੀਂ ਏਡੀ, ਪਰ ਸਭ ਤੋਂ ਮੇਨ ਆ ਵੀ ਬੰਦਿਆਂ ਦੀਆਂ ਜਾਨਾਂ ਤੇ ਜਿਹੜੇ ਬੇਜ਼ਬਾਨੇ ਵਿਚਾਰੇ ਮਰਨ ਡਏ, ਉਹ ਵੇਖੋ।
ਹਾਂ, ਉਹਨਾਂ ਲਈ ਆ ਚਾਰਾ ਵਗੈਰਾ ਸਾਰਾ।
ਹੁਣ ਚਾਰਾ ਵਗੈਰਾ, ਪੱਠੇ ਵਾਲਾ, ਡੰਗਰ, ਦੂਜੇ ਤੀਜੇ, ਅਜੇ ਉਹ ਭੁੱਖਾ ਤੇ ਕੋਈ ਨਹੀਂ ਵੈਸੇ ਮਰ ਸਕਦਾ ਛੇਤੀ ਕੀਤਿਆਂ। ਪਾਣੀ ਤੇ ਚਲੋ ਪੀਤਾ ਪੂਤਾ ਜਾਊ, ਆਪਾਂ ਵੀ ਖਾਲਾਂ ਖੂਲਾਂ ਦਾ ਪੀਂਦੇ ਹੀ ਹਾਂ।
ਹਾਂਜੀ।
ਤੇ ਪਾਣੀ ਨਾਲ ਤੇ ਗੁਜ਼ਾਰਾ ਹੋ ਜਾਊਗਾ ਤੇ ਖਾਣ ਤੋਂ ਵੀ ਕੁਛ ਦਿਨ ਕੱਢਿਆ ਜਾਊਗਾ। ਮੁੜ ਕੇ ਆ ਵੀ ਸੰਗਤ ਥਾਂ ਥਾਂ, ਆਹ ਵੇਖੋ, ਮੈਂ ਹੁਣੇ ਦੱਸ ਕੇ ਹਟਿਆ, ਗੁਰਦੁਆਰੇ ਸਾਹਿਬਾਨ ਆਪਣੇ ਕਿੰਨੇ ਆ, ਹਰ ਪਿੰਡਾਂ 'ਚ ਵਿਹਲੇ ਪਏ।
ਵਿਹਲੇ ਪਏ, ਹਾਂਜੀ।
ਔਰ ਇੱਥੇ ਹੈ ਹੀ ਨਹੀਂ ਕੋਈ ਇੱਥੇ।
ਆਹੋ, ਇੱਥੇ ਵੀ ਆ ਕੋਈ ਸ਼ੈੱਡ ਪਿਆ ਵਾ ਇੱਥੇ।
ਸ਼ੈੱਡ ਆ ਵੇਖੋ, ਮੈਂ ਕਿਹਾ ਇੱਥੇ ਤਾਂ 500 ਬੰਦਾ ਆਣ ਕੇ ਇੱਥੇ ਰਿਹਾਇਸ਼ ਕਰ ਲੇ।
ਰਿਹਾਇਸ਼ ਕਰ ਲਿਆ, ਹਾਂਜੀ।
ਆ ਵੇਖੋ ਕਿੱਡਾ ਵੱਡਾ ਸ਼ੈੱਡ ਆ ਜੀ, ਆ ਪਿੱਛੇ ਮੇਰੇ ਵੇਖੋ ਕਿੱਡੇ ਵੱਡੇ ਸ਼ੈੱਡ ਆ। ਤੇ ਉਹ ਵੱਡਾ ਗੁਰਦੁਆਰਾ ਮੈਂ ਹੁਣੇ ਵਿਖਾ ਕੇ ਆਇਆ। ਇਸ ਤਰ੍ਹਾਂ ਪਿੰਡ ਪਿੰਡ ਕਿੰਨੇ ਗੁਰਦੁਆਰੇ ਆ। ਮੈਂ ਤੇ ਇੱਥੇ ਇੱਕ ਪਿੰਡ ਗੰਡੀਵਿੰਡ ਗਿਆ ਹਾਂ ਤੇ ਉੱਥੇ ਤੇ ਭਰਾਵਾ ਅੱਠ ਨੌ ਗੁਰਦੁਆਰੇ ਵੱਡੇ ਵੱਡੇ।
ਬਹੁਤ ਆ ਵੱਡੇ ਵੱਡੇ।
ਕਿੱਲੇ ਕਿੱਲੇ 'ਚ। ਤੇ ਇਸ ਤਰ੍ਹਾਂ ਹਰ ਪਿੰਡਾਂ 'ਚ ਹੈਗੇ ਗੁਰਦੁਆਰੇ, ਉੱਥੇ ਪਹੁੰਚਾਓ ਸੰਗਤਾਂ ਨੂੰ, ਨਾਲੇ ਉੱਥੇ ਲੰਗਰ ਪਾਣੀ ਚੱਲੇ, ਨਾਲੇ ਸੇਵਾ ਕਰੋ, ਨਾਲੇ ਸੇਵਾ ਕਰਵਾਓ।
ਹਾਂਜੀ।
ਤੇ ਇੱਦਾਂ ਦਾ ਕੁਛ ਹੜ੍ਹ ਪੀੜਤਾਂ ਦਾ ਤਰੀਕਾ ਦੱਸਦੇ ਰਹਿਣਾ, ਚਲੋ ਜਿੰਨੇ ਜੋਗੇ ਹੈਗੇ ਆ। ਚੰਗਾ ਜੀ, ਸਤਿ ਸ਼੍ਰੀ ਅਕਾਲ।